ਹੌਲੀ ਹੌਲੀ ਆ ਜਾਓ, ਹੌਲੀ ਹੌਲੀ, ਹੱਥ ਫੜ ਲਓ ਬਾਈ ਇਹਨਾਂ ਦੇ।
ਅਸੀਂ ਇੱਕ ਪਾਸੇ ਹੋ ਜਾਂਗੇ ਐਂ।
ਐਂ ਲੈ ਜਾਓ ਬਸ।
ਫਰੀਦਕੋਟ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਇੱਕ ਲੱਗੀ ਹੈ, ਜਿਹਦੇ 'ਚ ਇੱਕ ਇੰਟਰ ਡਿਸਟ੍ਰਿਕਟ ਚੋਰੋਂ ਦਾ ਜਿਹੜਾ ਗੈਂਗ ਹੈ, ਉਹ ਫੜਿਆ ਗਿਆ ਹੈ ਔਰ ਇਹ 'ਚ ਬਹੁਤ ਚੰਗਾ ਕੰਮ ਹੋਇਆ ਹੈ under the supervision of our SPD Vadhera Sahib, DSP Faridkot Trilochan ji, CIA incharge Amarinder, DSP D Arun ਔਰ ਇਹਨਾਂ ਦੀ ਪੂਰੀ ਜਿਹੜੀ ਟੀਮ ਹੈਗੀ, ਥਾਣਾ ਸਿਟੀ ਦੀ ਜਿਹੜੀ ਟੀਮ ਹੈ, ਮਲਟੀਪਲ ਟੀਮਸ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ ਔਰ ਇਹ ਚਾਰ ਬੰਦੇ ਅਰੈਸਟ ਹੋਏ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਇੱਕ ਮਹੀਨੇ ਸੇ ਕੁਝ ਵਾਰਦਾਤਾਂ ਸ਼ਹਿਰ 'ਚ ਹੋ ਰਹੀ ਸੀ, ਜਿਹਦੇ 'ਚ ਕੁਝ ਬਹੁਤ ਸਾਰੀ ਵਾਰਦਾਤਾਂ ਸਾਡੇ ਵੱਲੋਂ ਪ੍ਰੀਵੈਂਟ ਵੀ ਕੀਤੀ ਗਈ ਔਰ ਉਹਦੀ ਲੜੀ ਦੇ ਤਹਿਤ ਹੀ ਇੱਕ 26 ਮਈ ਨੂੰ ਵਾਰਦਾਤ ਹੋਈ ਸੀ ਔਰ ਇੱਕ 23 ਜੂਨ ਨੂੰ ਵਾਰਦਾਤ ਹੋਈ ਸੀ, ਜਿਹਦੇ 'ਚ ਚੋਰੀ ਹੋਈ ਸੀ ਸ਼ਹਿਰ ਦੀ ਦੁਕਾਨਾਂ 'ਚ। ਸੋ ਇਹਦੇ ਵਿੱਚ ਜਿਹੜੀ 23 ਜੂਨ ਵਾਲੀ ਜਿਹੜੀ ਵਾਰਦਾਤ ਹੈ, ਉਹ 'ਚ ਫਰੀਦਕੋਟ ਪੁਲਿਸ ਨੇ 6-7 ਘੰਟਿਆਂ ਦੇ ਅੰਦਰ ਅੰਦਰ ਹੀ ਉਸ ਪੂਰੇ ਚੋਰਾਂ ਦੇ ਗੈਂਗ ਨੂੰ ਅਸੀਂ ਅਰੈਸਟ ਕੀਤਾ ਹੈ। ਇਹ 'ਚ FIR number register ਹੋਈ 276 24 ਤਾਰੀਖ ਨੂੰ ਔਰ ਇਹ 'ਚ ਚਾਰ ਬੰਦੇ ਜਿਹੜੇ ਅਰੈਸਟਡ ਨੇ, ਇਹ ਸਾਰੇ ਹੀ ਬਾਹਰਲੇ ਜ਼ਿਲ੍ਹੇ ਦੇ ਬੰਦੇ ਨੇ, ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਨੇ। ਬਾਵਨ ਸਿੰਘ, ਲਵਪ੍ਰੀਤ ਸਿੰਘ, ਅੰਗਰੇਜ਼ ਲਾਡੀ ਔਰ ਰਾਹੁਲ ਏਲੀਅਸ ਰਫੀ। ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜਾ ਗੈਂਗ ਹੈ, ਇਹ ਵੱਖ-ਵੱਖ ਜ਼ਿਲ੍ਹਿਆਂ 'ਚ ਆਪਰੇਟ ਕਰਦਾ ਸੀ। ਇਹ 'ਚ ਇਹਨਾਂ ਨੇ ਪ੍ਰੀਵੀਅਸ ਜਿਹੜੀਆਂ ਵਾਰਦਾਤਾਂ ਸਾਡੇ ਕੋਲ ਮੁੱਢਲੀ ਤਫਤੀਸ਼ ਤੇ ਮੰਨੀਆਂ ਹੈਗੀਆਂ, ਉਹ ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਇਹ ਸਾਰੇ ਜ਼ਿਲ੍ਹਿਆਂ 'ਚ ਇਹਨਾਂ ਨੇ ਪਹਿਲਾਂ ਪ੍ਰੀਵੀਅਸ ਅਟੈਂਪਟਸ ਕੀਤੀਆਂ ਪਿਛਲੇ 1-1.5 ਮਹੀਨੇ 'ਚ। ਇਹਨਾਂ ਦਾ ਮੋਡਸ ਆਪਰੈਂਡੀ ਇਹ ਹੁੰਦਾ ਸੀ ਕਿ ਇਹ ਗੱਡੀ ਯੂਜ਼ ਕਰਦੇ ਸੀ, ਜਿਹਦੇ 'ਚ ਦੋ ਤਿੰਨ ਇਹਨਾਂ ਦੇ ਬੰਦੇ ਹੁੰਦੇ ਸੀ, ਕਾਰਿੰਦੇ ਹੁੰਦੇ ਸੀ, ਆਪੇ ਵੀ ਹੁੰਦੇ ਸੀ ਔਰ ਕੋਈ ਵੀ ਇੱਕ ਸਿੰਪਲ ਜਿਹਾ ਕੋਈ ਟੂਲ ਇਹ ਯੂਜ਼ ਕਰਕੇ ਉਹਦਾ ਸ਼ਟਰ ਤੋੜ ਕੇ ਔਰ ਫਿਰ ਅੰਦਰੋਂ ਜਿਹੜਾ ਸਮਾਨ ਹੁੰਦਾ ਸੀ, ਗੱਡੀਆਂ 'ਚ ਲੋਡ ਕਰਕੇ ਉਹ ਅੱਗੇ ਲੈ ਜਾਂਦੇ ਸੀ ਔਰ ਉਹਨੂੰ ਅੱਗੇ ਵੇਚ ਦਿੰਦੇ ਸੀ। ਸੋ ਇਹਨਾਂ ਦਾ ਇੱਕ ਇਹ ਵੀ ਸਾਨੂੰ ਪੁੱਛਗਿੱਛ ਦੌਰਾਨ ਆਇਆ ਹੈ ਕਿ ਪਹਿਲਾਂ ਇਹਨਾਂ ਵਿੱਚੋਂ ਕੋਈ ਨਾ ਕੋਈ ਗੈਂਗ ਮੈਂਬਰ ਆ ਕੇ ਰੈਕੀ ਕਰਦਾ ਸੀ, ਚੈੱਕ ਕਰਦਾ ਸੀ ਕਿ ਕਿੱਥੇ ਕੈਮਰਾਜ਼ ਨਹੀਂ ਹੈ, ਕਿੱਥੇ ਚੌਕੀਦਾਰਸ ਨਹੀਂ ਹੈ, ਤਾਂ ਉਹ ਸਾਰੀ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਯੂਜ਼ ਕਰਕੇ ਫਿਰ ਇਹ ਸਟ੍ਰਾਈਕ ਕਰਦੇ ਸੀ। ਹੁਣ ਅਸੀਂ ਇਹ ਫਰੀਦਕੋਟ ਪੁਲਿਸ ਦੀ ਟੀਮ ਵੱਲੋਂ ਇਹ ਫੜੇ ਗਏ ਨੇ ਔਰ ਜਿਹੜੀ ਇਹ ਪਿਛਲੇ ਕੁਝ ਦਿਨਾਂ ਤੋਂ ਇਹ ਕੁਝ ਵਾਰਦਾਤਾਂ ਇਹ ਦੇਣ ਦੀ ਫਿਰਾਕ 'ਚ ਸੀ, ਉਹ ਤੇ ਹੁਣ ਠੱਲ ਪੈ ਗਈ ਹੈ।
ਜਿਹੜੀ ਇੱਕ ਇਹਨਾਂ ਦਾ ਪੰਜਵਾਂ ਗੈਂਗ ਮੈਂਬਰ ਹੈ ਦਵਿੰਦਰ ਏਲੀਆਸ ਮਿੰਟੂ, ਇਹ ਲੁਧਿਆਣਾ ਪੁਲਿਸ ਨੇ ਫੜਿਆ ਹੈ ਕੱਲ ਔਰ ਇਹਨੇ ਉੱਥੇ ਇੱਕ ਠੇਕੇ ਨੂੰ ਲੁੱਟਣ ਦੀ ਅਟੈਂਪਟ ਵੀ ਕੀਤੀ ਸੀ, ਜਿੱਥੋਂ ਇਹ ਫੜਿਆ ਗਿਆ। ਔਰ ਇਹਦੇ ਕੋਲ ਇੱਕ ਗੱਡੀ ਜਿਹੜੀ ਹੈਗੀ ਸਕੋਡਾ ਗੱਡੀ, ਉਹ ਬਰਾਮਦ ਹੋਈ ਹੈ। ਇਹ ਗੱਡੀ ਵੀ ਜਿਹੜੀ 26 ਮਈ ਨੂੰ ਜਿਹੜੀ ਵਾਰਦਾਤ ਹੋਈ ਸੀਗੀ, ਉਹ 'ਚ ਇਹੀ ਗੱਡੀ ਇਹਨਾਂ ਵੱਲੋਂ ਯੂਜ਼ ਕੀਤੀ ਗਈ ਸੀ ਔਰ ਉਸ ਦਿਨ ਵੀ ਪੀਸੀਆਰ ਦੀ ਜਿਹੜੀ ਮੁਸਤੈਦੀ ਸੀ, ਉਸ ਵਜ੍ਹਾ ਸੇ ਜਿਹੜੀ ਅੱਗੇ ਦੀ ਵਾਰਦਾਤਾਂ ਸੀਗੀਆਂ, ਇਹ ਉਹਨਾਂ ਨੂੰ ਭੱਜਣਾ ਪਿਆ ਸੀ ਇੱਥੋਂ ਔਰ ਉਹ ਬਚ ਗਈ ਥੀ। ਜਿਹੜੀ ਇਹਨਾਂ ਨੇ ਅਟੈਂਪਟਸ ਕੀਤੀਆਂ ਹੈਗੀਆਂ, ਉਹ ਇਹਨਾਂ ਨੇ ਕੱਪੜੇ ਦੀ ਦੁਕਾਨ ਤੇ ਅਟੈਂਪਟ ਕੀਤਾ 14 ਔਰ 15 ਮਈ ਨੂੰ ਜੀਰੇ 'ਚ, ਫਿਰੋਜ਼ਪੁਰ। 27 ਮਈ ਨੂੰ ਇਹਨਾਂ ਨੇ ਬੈਟਰੀਆਂ ਦੀ ਜਿਹੜੀ ਦੁਕਾਨ ਵਿੱਚ ਬੈਟਰੀਆਂ ਚੋਰੀਆਂ ਹੋਈ ਸੀਗੀ ਫਰੀਦਕੋਟ, ਉੱਥੇ ਅਟੈਂਪਟ ਕੀਤਾ, ਉਹ ਰਿਕਵਰ ਹੋ ਗਿਆ ਇਹਨਾਂ ਵੱਲੋਂ। 19 ਜੂਨ ਨੂੰ ਸ਼ਰਾਬ ਦੇ ਠੇਕੇ ਦੀ ਭੰਨਤੋੜ ਕੀਤੀ ਇਹਨੇ ਔਰ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤਰਨਤਾਰਨ 'ਚ। ਕਰੀਬ 3-4 ਦਿਨ ਪਹਿਲਾਂ ਇਹਨਾਂ ਨੇ ਵਾਪਸ ਫਿਰੋਜ਼ਪੁਰ 'ਚ ਇੱਕ ਅਟੈਂਪਟ ਕੀਤੀ ਇਲੈਕਟ੍ਰੋਨਿਕਸ ਦੀ ਦੁਕਾਨ 'ਚ ਔਰ 23 ਤਾਰੀਖ ਨੂੰ ਇੱਥੇ ਵੀ ਇਹਨਾਂ ਨੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਜਿਹੜੀ ਚੋਰੀ ਕੀਤੀ ਸੀ, ਉਹ ਸਾਰਾ ਅਸੀਂ ਇਹਦੇ ਕੋਲੋਂ ਰਿਕਵਰ ਕਰ ਚੁੱਕੇ ਨੇ। ਇਹਨਾਂ ਵਿੱਚੋਂ ਅੰਗਰੇਜ਼ ਸਿੰਘ ਉਰਫ ਲਾਡੀ, ਇਹ ਤੇ ਪੁਰਾਣੇ ਦੋ ਪਰਚੇ ਹੈ ਔਰ ਇਹ ਦੋਨੋਂ ਹੀ ਪਰਚੇ ਫਿਰੋਜ਼ਪੁਰ ਜ਼ਿਲ੍ਹੇ 'ਚ ਨੇ, ਮੁਕੱਦਮਾ ਨੰਬਰ 56 2023 ਔਰ ਮੁਕੱਦਮਾ ਨੰਬਰ 20 2024 'ਚ। ਇਸ ਤੋਂ ਇਲਾਵਾ ਜਿਹੜਾ ਦਵਿੰਦਰ ਸਿੰਘ ਉਰਫ ਮਿੰਟੂ ਹੈ, ਇਹ ਤੇ 25 ਤਾਰੀਖ ਯਾਨੀ ਅੱਜ ਹੀ ਸਿਟੀ ਫਿਰੋਜ਼ਪੁਰ 'ਚ ਇੱਕ, ਨਹੀਂ, ਇਹ 2023 ਚ ਪਰਚਾ ਹੈ ਤੇ ਇਹ ਵੀ ਫਿਰੋਜ਼ਪੁਰ ਦੇ ਹੀ ਹੈਗੇ। ਯਾਨੀ ਕਿ ਇਹ ਬਾਹਰਲੇ ਜ਼ਿਲ੍ਹੇ ਤੋਂ ਆ ਕੇ ਇੱਥੇ ਇਹਨਾਂ ਨੇ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਅਸੀਂ ਇਹਨਾਂ ਨੂੰ ਫੜ ਲਿਆ ਹੈ ਤੇ ਪੂਰੇ ਇਲਾਕੇ 'ਚ ਹੀ ਜਿਹੜਾ ਹੈਗਾ ਇਹ ਕਾਫੀ ਇੱਕ ਇਫੈਕਟ ਇੰਪੈਕਟ
ਜ਼ਿਆਦਾਤਰ ਇਲੈਕਟ੍ਰੋਨਿਕ ਦੁਕਾਨਾਂ ਨੂੰ ਹੀ ਇਹਨਾਂ ਨੂੰ?
ਯੈਸ, ਜਿਹੜਾ ਇਹਨਾਂ ਨੇ ਵਾਰਦਾਤਾਂ ਜਿਹੜੀਆਂ ਮੰਨੀਆਂ ਹੈਗੀਆਂ, ਉਹ ਚ ਇਲੈਕਟ੍ਰੋਨਿਕਸ ਦਾ ਆਇਆ ਹੈ ਜੀ।
ਤੇ ਕੀ ਅੱਗੇ ਕਰਦੇ ਕੀ ਸੀ, ਲਿਜਾ ਕੇ ਕਿਤੇ ਵੇਚਦੇ ਸੀ?
ਉਹ ਅੱਗੇ ਵੇਚ ਦਿੰਦੇ ਸੀ ਕਿ ਕਿਹਨੂੰ ਵੇਚਦੇ ਸੀ, ਕਿੱਥੇ ਅੱਗੇ ਕਿਵੇਂ ਡਿਸਪੋਜ਼ ਕਰਦੇ ਸੀ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਅਰੈਸਟ ਕਰਾਂਗੇ। We have busted this entire gang ਔਰ ਜਿਹੜੀ ਬੈਕ ਐਂਡ ਹੈ ਉਹ ਵੀ ਅਸੀਂ
ਪੰਜਾਬ ਭਰ 'ਚ ਹੀ ਕਰਦੇ ਸੀ ਇਹ ਇਸ ਤਰ੍ਹਾਂ ਹੀ?
ਹਾਂਜੀ, ਪੰਜ ਛੇ ਜ਼ਿਲ੍ਹੇ ਮੁੱਢਲੀ ਤਫਤੀਸ਼ 'ਚ ਸਾਡੇ ਕੋਲੋਂ ਮੰਨ ਗਏ ਨੇ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ, ਅੱਗੇ ਫਿਰ ਇਹਦੇ ਕੋਲ।
ਮੈਡਮ, 10 ਤੋਂ 12 ਘੰਟੇ ਦੇ ਵਿੱਚ ਜਦੋਂ ਕਾਬੂ ਕੀਤਾ, ਉਸ ਤੋਂ ਬਾਅਦ ਜਿਹੜੇ ਫਰੀਦਕੋਟ ਵਾਸੀ ਹੈ, ਦੁਕਾਨਦਾਰ, ਉਹਨਾਂ ਦੇ ਫੋਨ ਆਉਣ ਲੱਗ ਗਏ ਵੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਜੀਟੀ ਪੁਲਿਸ ਨੇ ਇਹ ਕੰਮ ਲਈ।
ਕਿ ਇਹਦੇ ਵਿੱਚ ਜਿਹੜਾ ਸਾਰਾ ਕ੍ਰੈਡਿਟ ਹੈ, ਉਹ ਜਿਹੜੀ ਮੇਰੀ ਟੀਮ ਮੇਰੇ ਸਾਥ ਬੈਠੀ ਹੈ, ਪਿੱਛੇ ਖੜੇ ਹੈ, ਇਹਨਾਂ ਨੇ ਬਹੁਤ ਇਹ 'ਚ ਮਿਹਨਤ ਕੀਤੀ ਹੈ। ਇਨਫੈਕਟ ਜਿਹੜੀ ਪ੍ਰੀਵੀਅਸ ਵਾਰਦਾਤਾਂ ਹੋਈ ਸੀ, ਤਾਂ ਵੀ ਮੈਂ ਸ਼ਹਿਰ ਵਾਸੀਆਂ ਨਾਲ ਮੀਟਿੰਗ ਕੀਤੀ ਸੀ ਐਂਡ I had promised ਕਿ ਅਸੀਂ ਇਹਨੂੰ we will not let it go untraced, ਤਾਂ ਅਸੀਂ ਉਹ ਪ੍ਰੋਮਿਸ ਤੇ ਅਸੀਂ ਪੂਰੇ
ਇਹ ਤਿੰਨਾਂ ਜਣਿਆਂ ਦੇ ਫੜੇ ਜਾਣ ਨਾਲ ਫਰੀਦਕੋਟ ਦੀਆਂ ਜਿੰਨੀਆਂ ਚੋਰੀਆਂ ਸੀ, ਸੋਲਵ ਹੋ ਗਈਆਂ ਸਾਰੀਆਂ?
ਆਲਮੋਸਟ ਸਾਰੀ ਸੋਲਵ ਹੋ ਗਈ ਹੈ। ਕੱਲ ਹੀ ਇਹ ਫੜੇ ਗਏ ਨੇ, तो ਰਿਮਾਂਡ ਕੇ ਬਾਅਦ, ਡਿਊਰੇਸ਼ਨ ਆਫ the remand ਸੇ ਅੱਗੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਾਰੀ ਰਿਕਵਰੀ ਹੋ ਗਈ?
ਕੁਛ ਰਹਿੰਦੀ ਹੈ
Most of the recovery has been done. ਜਿਹੜੀ ਰਹਿੰਦੀ ਹੈ, ਉਹ ਵੀ ਅਸੀਂ ਬਹੁਤ ਜਲਦੀ ਕਰ ਲਾਂਗੇ।
ਜਿੰਨੇ ਬਿਜਲੀ ਦੀ ਦੁਕਾਨਾਂ ਚੋਰੀ ਇਹਨਾਂ ਨੇ ਕੀਤੀ ਸੀ ਘਰ?
Yes, this is what they are saying. ਜਿਹੜੀ ਉਸ ਤੋਂ ਪਹਿਲਾਂ ਵੀ ਜਿਹੜੀਆਂ ਹੋਈ ਸੀਗੀ, ਉਹ ਅਸੀਂ ਇਹਨਾਂ ਕੋਲੋਂ ਪੁੱਛਗਿੱਛ ਕਰ ਰਹੇ ਹਾਂ, ਠੀਕ ਹੈ।
ਫਰੀਦਕੋਟ ਦੇ ਵਿੱਚ ਕਾਫੀ ਚੋਰੀਆਂ ਹੋ ਰਹੀਆਂ ਸੀਗੀਆਂ ਤੇ ਮੌਜੂਦਾ ਹਾਲਾਤ ਕਿਸ ਤਰੀਕੇ ਦੇ?
ਮੌਜੂਦਾ ਹਾਲਾਤ ਦੇ ਵਿੱਚ ਦੇਖੋ ਭਾਈ, ਜਿਹੜੀ ਕੱਲ ਇੰਸਟੈਂਟ ਚੋਰੀ ਜਿਹੜੀ ਕੱਲ 3:20 ਤੇ ਠਾਕੁਰਦੁਆਰੇ ਗਲੀ ਦੇ ਵਿੱਚ ਹੋਈ ਸੀਗੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ ਆਪਣੇ ਸਮਾਜ ਕੰਨੀਓਂ ਵੀ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਇੰਨਾ ਐਫਰਟ ਕਰਕੇ 12 ਘੰਟੇ ਦੇ ਵਿੱਚ ਸਾਡਾ ਸਾਰਾ ਸਮਾਨ ਰਿਕਵਰ ਕਰਵਾਤਾ। ਜਿਹੜਾ ਬੱਚਾ ਇੱਕ ਫਾਦਰ ਦੇ ਨਾ ਹੋਣ ਦੇ ਨਾਤੇ ਵੀ ਆਪਣੀ ਮਿਹਨਤ ਕਰਕੇ ਰੋਟੀ ਖਾ ਰਿਹਾ ਸੀ, ਉਹਦਾ ਸਮਾਨ ਦਾ ਨੁਕਸਾਨ 1.5 ਤੋਂ 2 ਲੱਖ ਦਾ ਸੀਗਾ, ਲੇਕਿਨ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹ ਸਾਰਾ ਸਮਾਨ ਮੋਸਟਲੀ ਸਾਡਾ ਰਿਕਵਰ ਹੋ ਗਿਆ। ਤੇ ਮੈਮ ਨੇ ਇਹ ਵੀ ਗੱਲ ਕਹੀ, ਜਿਹੜੀਆਂ ਪਹਿਲਾਂ ਚੋਰੀਆਂ, ਪਿੱਛੇ ਚੋਰੀਆਂ ਹੋਈਆਂ, ਇਹ ਕਾਫੀ ਦੇਰ ਤੋਂ ਮੈਮ ਲੱਭੇ ਹੋਏ ਸੀਗੇ। ਲੇਕਿਨ ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਕਹੂੰਗਾ, ਤੁਸੀਂ ਕਿਸੇ ਨੂੰ ਕੋਈ ਗੁੱਸਾ ਨਾ ਕਰਿਓ, ਕਿ ਜਦੋਂ ਵੀ ਕੋਈ ਚੋਰੀ ਹੁੰਦੀ ਹੈ ਨਾ, ਉਹ ਪਹਿਲਾਂ ਹੀ ਸੀਸੀਟੀਵੀ ਫੁਟੇਜ ਜਿਹੜੀ ਹੈ ਨਾ, ਸਾਰੇ ਚੈਨਲ ਚੱਲ ਪੈਂਦੀ ਸੀ ਤੇ ਜਿਹੜਾ ਬੰਦਾ ਚੋਰ ਸੀਗਾ ਜਾਂ ਕੋਈ ਸੀਗਾ ਨਾ, ਉਹ ਅਲਰਟ ਹੋ ਜਾਂਦਾ ਸੀ। ਲੇਕਿਨ ਇਹਦੇ ਵਿੱਚ ਪਲੱਸ ਪੁਆਇੰਟ ਸਾਡਾ ਇਹ ਰੋਮਾਣਾ ਭਾਜੀ ਨੂੰ ਵੀ ਇਸ ਚੀਜ਼ ਦਾ ਪਤਾ, ਇਹਨਾਂ ਨੇ ਵੀ ਬਹੁਤ ਮੈਨੂੰ ਕਿਹਾ ਵੀ ਹਾਂ, ਫੁਟੇਜ ਦੇ ਦਿਓ। ਲੇਕਿਨ ਫੁਟੇਜ ਨਾ ਦੇਣ ਦਾ ਕਾਰਨ ਸੀ ਕਿ ਕਿਉਂ ਡੀਐਸਪੀ ਸਾਹਿਬ ਦੀ ਸਾਨੂੰ ਗਾਈਡਲਾਈਨ ਸੀ ਵੀ ਫੁਟੇਜ ਹਾਲੇ ਨਾ ਦਿਓ, ਸਾਨੂੰ ਬੰਦੇ ਰਿਕਵਰ ਕਰ ਲੈਣ ਦਿਓ। ਉਸ ਫੁਟੇਜ ਡਿਲੇ ਹੋਣ ਦੇ ਕਾਰਨ ਹੀ ਜਿਹੜਾ ਕੱਲ ਸੀ ਸਾਡਾ ਸਮਾਨ ਹੈ, ਇਹ ਰਿਕਵਰ ਹੋ ਪਾਇਆ। ਕਿਉਂ ਜਦੋਂ ਤੱਕ ਸਮਾਜ ਦੇ ਬੰਦੇ ਪੁਲਿਸ ਪ੍ਰਸ਼ਾਸਨ ਨਾਲ ਸਹਿਯੋਗ ਨਹੀਂ ਦੇਣਗੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਅਗਲਾ ਕਹਿੰਦਾ ਵੀ ਸਰੋਂ ਜੰਮ ਜੇ ਹੱਥ ਤੇ। ਲੇਕਿਨ ਕੱਲ ਮੈਮ ਨੇ ਹੱਥ ਤੇ ਸਰੋਂ ਸਮਾਜ ਕੇ ਦਿਖਾਤੀ ਕਿ ਅਗਰ ਸਮਾਜ ਵੀ ਸਪੋਰਟ ਕਰੇ ਤਾਂ ਪੁਲਿਸ ਪ੍ਰਸ਼ਾਸਨ ਕਿਸੇ ਵੀ ਚੀਜ਼ ਦੇ ਕਹਿੰਦੇ ਕਹਾਉਂਦੇ ਚੋਰ ਨੂੰ ਵੀ ਮਿੰਟੋ ਮਿੰਟੀ ਫੜ ਸਕਦਾ ਹੈ। ਇਹ ਚੀਜ਼ਾਂ ਕੱਲ ਉਹ ਸਾਬਤ ਹੋ ਗਈਆਂ। ਲੇਕਿਨ ਉਹ ਚੋਰਾਂ ਨੇ ਜਿਹੜੀਆਂ ਨਹਿਰੂ ਸ਼ੋਪਿੰਗ ਸੈਂਟਰ ਦੇ ਵਿੱਚ ਚੋਰੀਆਂ ਹੋਈਆਂ ਸੀ, ਉਹ ਵੀ ਮੰਨੀਆਂ, ਲੇਕਿਨ ਕਹਿੰਦੇ ਇਹ ਗਰੋਹ ਬਹੁਤ ਤਕੜਾ ਹੈ, ਕਈ ਜਗ੍ਹਾ ਤੇ ਇਹ ਵਾਰਦਾਤਾਂ ਕਰਦਾ ਪਿਆ, ਕਿਵੇਂ ਇਹ ਚੀਜ਼ਾਂ ਲੈਂਦੇ। ਕਾਫੀ ਦੇਰ ਤੋਂ ਪੁਲਿਸ ਇਹਨਾਂ ਦੇ ਮਗਰ ਲੱਗੀ ਹੋਈ ਸੀ। ਲੇਕਿਨ ਕੱਲ ਜਿਹੜੀ ਵੀ ਐਫਰਟਸ ਪੰਜਾਬ ਪੁਲਿਸ, ਫਰੀਦਕੋਟ ਪੁਲਿਸ ਨੇ ਕੀਤੇ ਆ, ਐਸਐਸਪੀ ਮੈਮ ਨੇ ਕੀਤੇ ਆ, ਉਹ ਲਈ ਅਸੀਂ ਸਾਰਾ ਜੈਨ ਸਮਾਜ ਵੀ ਇੱਥੇ ਖੜਾ ਹੈ। ਅਸੀਂ ਪੂਰੇ ਦਿਲੋਂ ਮੈਮ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡਾ
ਜਦੋਂ ਤੁਹਾਨੂੰ ਕੱਲ ਖਬਰ ਕੀਤੀ ਸੀ, ਉਦੋਂ ਤੁਹਾਡੇ ਸ਼ਬਦ ਸੀਗੇ, ਇਹ ਆਏ ਸੀਗੇ ਵੀ ਪੁਲਿਸ ਕਰ ਕੁਛ ਨਹੀਂ ਰਹੀ ਗੀ। ਉਸ ਵਕਤ ਤੁਹਾਨੂੰ ਉਮੀਦ ਸੀ ਕਿ ਇਹ ਸ਼ਬਦ ਤੁਹਾਡੇ ਬਦਲ ਜਾਣਗੇ?
ਨਹੀਂ ਜੀ, ਮੇਰੀ ਸ਼ਬਦਾਵਲੀ ਤਾਂ ਨਹੀਂ ਸੀ। ਸਾਨੂੰ ਤਾਂ ਪਹਿਲੇ ਦਿਨ ਜਦੋਂ ਸਾਡੇ ਸ਼ਬਦ ਨਹੀਂ ਸੀ। ਦੇਖੋ, ਕੋਈ ਪੋਲੀਟੀਕਲ ਲੈਵਲ ਤੇ ਕੋਈ ਬੰਦਾ ਆ ਕੇ ਸ਼ਬਦਾਵਲੀ ਯੂਜ਼ ਕਰਕੇ ਚਲਾ ਜਾਵੇ, ਉਹਦੇ ਵਿੱਚ ਹੁੰਦਾ ਨਹੀਂ। ਮੈਂ ਪਰਸਨਲੀ ਇਹ ਚੀਜ਼ ਦੇ ਵਿੱਚ ਹੈ, ਮੈਮ ਨਾਲ ਟਾਈ ਸੀ, ਮੈਮ ਨੇ ਕਿਹਾ ਸੀ ਡੀਐਸਪੀ ਸਪੋਰਟ ਤੇ ਆ ਰਹੇ ਆ ਤੇ ਅਸੀਂ ਜਿੰਨੀ ਜਲਦੀ ਹੋ ਸਕਦਾ ਇਸ ਚੀਜ਼ ਨੂੰ ਕਰੈਕ ਕਰਾਂਗੇ। ਤੇ ਮੈਮ ਨੇ ਆਪਣੇ ਜੋ ਸ਼ਬਦ ਮੈਮ ਨੇ ਕਹੇ ਸੀ, ਉਹਨਾਂ ਸ਼ਬਦਾਂ ਤੇ ਪੂਰੇ ਉਤਰ ਕੇ ਇਹ ਚੀਜ਼ ਨੂੰ 12 ਘੰਟੇ ਦੇ ਵਿੱਚ ਕਰੈਕ ਕਰਕੇ ਦਿਖਾਇਆ।